ਆਪਾਂ ਕੈਰਵੀਂ ਤਾਲ ਦੇ ਵਿੱਚ, ਚਲਤ ਕੈਰਵੀਂ ਦੇ ਵਿੱਚ ਸ਼ਬਦ ਕਰਾਂਗੇ, ਨਾਨਕ ਕਿਸ ਨੂੰ ਆਖੀਐ ਵਿਣ ਪੁੱਛਿਆ ਹੀ ਲੈ ਜਾਏ। ਤੀਜੇ ਕਾਲੇ ਨਿਸ਼ਾਨ ਹੁੰਦੇ ਆ। ਵਿੱਚ ਆਪਾਂ ਹੋਰ ਵੀ ਸ਼ਬਦ ਦੇਖਾਂਗੇ। ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ। ਨਾਨਕ ਕਿਸ ਨੂੰ ਆਖੀਐ, ਨਾਨਕ ਕਿਸ ਨੂੰ ਆਖੀ ਆਖੀਐ, ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ। ਅੰਤਰਾ। ਰੱਜ ਨ ਕੋਈ ਜੀਵਿਆ, ਰੱਜ ਨ ਕੋਈ ਜੀਵਿਆ, ਪਹੁੰਚ ਨ ਚੱਲਿਆ ਕੋਏ, ਪਹੁੰਚ ਨ ਚੱਲਿਆ ਕੋਏ, ਪਹੁੰਚ ਨ ਚੱਲਿਆ ਕੋਏ, ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ। ਆਈ ਆਗਿਆ ਪਿਰਹਿ ਬੁਲਾਇਆ, ਆਈ ਆਗਿਆ ਪਿਰਹਿ ਬੁਲਾਇਆ, ਨਾ ਤਨ ਪੁੱਛੀ ਨਾ ਮੱਥਾ ਪਗਾਇਆ। ਊਠ ਸਦਾਇਓ ਸ਼ੂਟਰ ਮਾਟੀ, ਦੇਖ ਨਾਨਕ ਮਿਥਨ ਮਹਾਸਾਹੇ। ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ। ਇਹੋ ਮਾਰਗ ਸੰਸਾਰ ਕੋ, ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ, ਨਾਨਕ ਥਿਰ ਨਹੀਂ ਕੋਏ। ਆਵੋ ਮਿਲੋ ਸਹੇਲੀ ਹੋ, ਸਚੜਾ ਨਾਮ ਲਏ ਹਾ। ਰੋਵੇ ਬਿਰਹਾ ਤਨ ਕਾ, ਰੋਵੇ ਬਿਰਹਾ ਤਨ ਕਾ, ਆਪਣਾ ਸਾਹਿਬ ਸਮਾਲਿਹਾ, ਸਾਹਿਬ ਸਮਾਲਿਆ। ਸਾਹਿਬ ਸਮਾਲੇ ਪੰਥ ਨਿਹਾਲੇ, ਅਸਾਂ ਪਿਓ ਥੇ ਜਾਣਾ, ਅਸਾਂ ਪਿਓ ਥੇ ਜਾਣਾ। ਵਾਹਿਗੁਰੂ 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 ਵਾਹਿਗੁਰੂ। ਸਤਿ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿ। ਨਾਨਕ ਕਿਸ ਨੂੰ ਆਖੀਐ, ਨਾਨਕ ਕਿਸ ਨੂੰ ਆਖੀਐ, ਵਿਣ ਪੁੱਛਿਆ ਹੀ ਲੈ ਜਾਏ, ਵਿਣ ਪੁੱਛਿਆ ਹੀ ਲੈ ਜਾਏ, ਲੈ ਜਾਏ।